ਬੀਤੀ ਰਾਤ kapurthala ਦੇ ਸ਼ਹੀਦ ਭਗਤ ਸਿੰਘ ਚੌਂਕ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਨੇ ਦੋ ਗਰੀਬ ਪ੍ਰਵਾਸੀ ਮਜ਼ਦੂਰਾਂ ਦੇ ਫਰੂਟ ਸਟਾਲ ਨੂੰ ਟੱਕਰ ਮਾਰ ਦਿੱਤੀ। ਉਹਨਾਂ ਦਾ ਹਜ਼ਾਰਾਂ ਰੁਪਇਆਂ ਦਾ ਨੁਕਸਾਨ ਕਰ ਦਿੱਤਾ ਤੇ ਕਾਰ ਚਾਲਕ ਫਰਾਰ ਹੋ ਗਿਆ। ਗਰੀਬ ਪ੍ਰਵਾਸੀ ਫਲ ਵੇਚਣ ਵਾਲੇ ਗਲੀ ਦੇ ਡਰਾਈਵਰ ਨੇ ਨੁਕਸਾਨ ਪਹੁੰਚਾਉਣ ਵਾਲੇ ਡਰਾਈਵਰ ਦੀ ਕਾਰ ਦਾ ਨੰਬਰ ਨੋਟ ਕਰਕੇ ਥਾਣਾ ਸਿਟੀ ਵਿਖੇ ਸ਼ਿਕਾਇਤ ਦਰਜ ਕਰਵਾ ਦਿੱਤੀ ਅਤੇ ਨੁਕਸਾਨ ਦੇ ਮੁਆਵਜ਼ੇ ਦੀ ਉਹਨਾਂ ਵੱਲੋਂ ਮੰਗ ਕੀਤੀ ਗਈ। ਮੌਕੇ ਉੱਤੇ ਮੌਜੂਦ ਚਸ਼ਮਦੀਦਾਂ ਅਨੁਸਾਰ ਤੇਜ਼ ਰਫ਼ਤਾਰ ਕਾਰ ਚਾਲਕ ਗਰੀਬ ਪ੍ਰਵਾਸੀ ਫਲ ਵੇਚਣ ਵਾਲੇ ਰੇਡੀਓ ਚਾਲਕ ਨੂੰ ਟੱਕਰ ਮਾਰ ਕੇ ਨਸ਼ੇ ਦੀ ਹਾਲਤ ਦੇ ਵਿੱਚ ਸੀ ਅਤੇ ਨੁਕਸਾਨ ਪਹੁੰਚਾ ਕੇ ਉੱਥੋਂ ਭੱਜ ਗਿਆ। ਮੌਕੇ ਤੇ ਮੌਜੂਦ ਦਰਸ਼ਕਾਂ ਅਨੁਸਾਰ ਉਹਨਾਂ ਗਰੀਬ ਪ੍ਰਵਾਸੀ ਰੇਹੜੀ ਵਾਲਿਆਂ ਦੇ ਹੋਏ ਨੁਕਸਾਨ ਦੇ ਮੁਆਵਜ਼ੇ ਦੇ ਨਾਲ ਨਾਲ ਸ਼ਰਾਬੀ ਡਰਾਈਵਰ ਵਿਰੁੱਧ ਕਾਨੂੰਨੀ ਕਾਰਵਾਈ ਦੀ ਮੰਗ ਵੀ ਚੁੱਕੀ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੁਕੇਸ਼ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਹੋ?
ਆਪਾਂ ਬਿਹਾਰ ਦੇ ਰਹਿਣ ਵਾਲੇ ਆ।
ਤਾਂ ਇੱਥੇ ਕਿੱਥੇ ਰਹਿੰਦੇ ਆ?
ਇੱਥੇ ਰਹਿੰਦੇ ਹਰੀ ਨਾਮ ਨਗਰ, ਜੈਨ ਪੈਟਰੋਲ ਪੰਪ ਦਾ ਪਿੱਛੋਂ।
ਕੀ ਗੱਲ ਕੀ ਹੋਈ ਸੀ ਅੱਜ ਸ਼ਾਮੀ?
ਗੱਲ ਆ ਹੈਗਾ ਕਿ ਭਗਤ ਸਿੰਘ ਚੌਕ 'ਤੇ ਰੇਹੜੀ ਲਾਉਂਦੇ ਆਪਾਂ ਅਤੇ ਉੱਥੇ ਆ ਰਿਹਾ ਸੀ, ਅੱਜ ਥੋੜ੍ਹਾ ਲੇਟ ਹੋ ਗਿਆ ਸੀ ਅਤੇ ਆਪਾਂ ਰੋਟੀ ਹੋਟਲ ਤੋਂ ਹੀ ਫੜਨ ਲੱਗਾ ਸੀ ਅਤੇ ਰੇਹੜੀ ਆਪਾਂ ਨਾਲ ਹੀ ਇੱਥੇ ਲਾ ਕੇ ਇੱਕ ਰੋਟੀ ਲੈਣ ਲੱਗਾ ਸੀ ਅਤੇ ਇੱਕ ਗੱਡੀ ਆਏ, ਦੋਨੋਂ ਰੇਹੜੀ ਦੀ ਪਲਟੀ ਹੋ ਗਈ।
ਗੱਡੀ ਵਾਲੇ ਦਾ ਨੰਬਰ ਨੋਟ ਕੀਤਾ?
ਹਾਂਜੀ ਹਾਂਜੀ।
ਕੀ ਤੇ- ਤੇਰੀ ਗੱਡੀ ਸਾਈਡ ਤੇ ਸੀ ਕਿ ਵਿੱਚ ਸੀ?
ਪੂਰੇ ਸਾਈਡ 'ਤੇ ਸੀਗਾ ਜੀ।
ਤੇ ਤੁਹਾਡਾ ਕਹਿਣ ਦਾ ਮਤਲਬ ਕਿ ਤੁਹਾਡੀ ਗੱਡੀ ਨੂੰ ਇਹ, ਤੁਹਾਡੀ ਰੇਹੜੀ ਨੂੰ ਹਿੱਟ ਕਰਕੇ ਤੇ ਤੁਹਾਡਾ ਨੁਕਸਾਨ ਕੀਤਾ?
ਹਾਂਜੀ ਹਾਂਜੀ।
ਕਿੰਨਾ ਕੁ ਨੁਕਸਾਨ ਕੀਤਾ ਹੈ?
ਨੁਕਸਾਨ ਤੇ ਦੋ ਰੇਹੜੀ 'ਚ ਸੀਗਾ। ਫਰੂਟ ਤੋਂ ਮਾਲੂਮ ਹੀ ਹੈ ਕਿੰਨੇ ਮਹਿੰਗੇ ਆ ਅਤੇ ਵੀਹ ਵੀਹ ਹਜ਼ਾਰ ਵੀ ਜੋੜ ਲਓ ਤਾਂ ਪੰਜਾਹ ਹਜ਼ਾਰ ਦੇ ਲੱਗੇ ਸਕੇ ਹੋਣਗੇ।
ਪੰਜਾਹ ਹਜ਼ਾਰ ਦਾ ਫਰੂਟ ਸੀ।
ਰੇਹੜੀ ਵੀ ਟੁੱਟ ਗਏ।
ਅੱਛਾ, ਰੇਹੜੀ ਵੀ ਤੋੜ ਦਿੱਤੀ।
ਰੇਹੜੀ ਵੀ ਤੋੜਤਾ।
ਤਾਂ ਇਸ ਸੰਬੰਧੀ ਹੁਣ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਲਿਖਵਾਈ?
ਹਾਂਜੀ ਹਾਂਜੀ।
ਤਾਂ ਕੀ ਹੁਣ ਕੀ ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਆਹੀ ਕਰਦੇ ਆ, ਜਿਹੜਾ ਨੁਕਸਾਨ ਆ ਉਹਨਾਂ ਦਾ ਭਰਿਆ ਜਾਵੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਜੇਸ਼ ਕੁਮਾਰ ਜੀ।
ਹਾਂਜੀ ਰਜੇਸ਼ ਜੀ, ਤੁਸੀਂ ਵੀ ਮੌਕੇ ਤੇ ਸੀ ਤਾਂ ਕੀ ਦੇਖਿਆ ਸਾਰਾ ਵਾਕਿਆ?
ਮੈਂ ਸਰ ਦੇਖਿਆ, ਮੈਂ ਇੱਥੇ ਰੇਹੜੀ ਦੇ ਲਾਗੇ ਖਲੋਤਾ ਸੀ ਵੀ ਗੱਡੀ ਆਈ ਬਹੁਤ ਤੇਜ਼, ਇੱਥੇ ਦੋ ਰੇਹੜੀਆਂ ਖਲੋਤੀਆਂ ਸੀ, ਠੀਕ ਹੈ, ਬੜੀ ਜ਼ੋਰ ਨਾਲ ਮਾਰ ਕੇ ਸਾਰੀਆਂ ਰੇਹੜੀਆਂ ਮੂਧੀਆਂ ਕਰਤੀਆਂ, ਜਿਹਨਾਂ 'ਚ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਤੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਸੀ, ਉਹ ਮੌਕਾ ਵੇਖ ਕੇ ਸਾਰਾ ਰਿਪੋਰਟ ਰਿਪੋਰਟ ਕਰਕੇ ਚਲੇ ਗਏ ਆ। ਉਹ ਕਹਿੰਦੇ ਕੋਈ ਨਹੀਂ, ਇਹਨਾਂ ਇਨਸਾਫ ਕੀਤਾ ਜਾਊਗਾ।
ਕਿੱਦਾਂ ਦੇਖਦੇ ਜਦੋਂ ਕੋਈ ਆਏ ਦਿਨ ਇਸ ਤਰੀਕੇ ਨਾਲ ਕੋਈ ਹੁੱਲੜਬਾਜ਼ੀ ਕਰਕੇ ਜਦੋਂ ਗੱਡੀ ਇਹ ਨੁਕਸਾਨ ਕਰਦੇ ਲੋਕਾਂ ਦਾ, ਤਾਂ ਕਿੱਦਾਂ ਦੇਖਦੇ? ਤੁਹਾਨੂੰ ਲੱਗਦਾ ਕਿ ਉਹ ਗੱਡੀ ਵਾਲਿਆਂ ਨੇ ਕੋਈ ਨਸ਼ਾ ਕੀਤਾ ਸੀ?
ਨਸ਼ਾ ਕੀਤਾ ਸੀ।
ਤਾਂ ਉਹਨਾਂ ਨੇ ਉਤਰ ਕੇ ਇਹਦਾ ਹਾਲ ਚਾਲ ਵੀ ਨਹੀਂ ਪੁੱਛਿਆ?
ਨਾ ਜੀ ਨਾ, ਉਹ ਬਹੁਤ ਤੇਜ਼ ਭਜਾ ਕੇ ਲੈ ਗਏ ਗੱਡੀ ਇੱਥੋਂ। ਫਿਰ ਮੁੰਡੇ ਗਏ ਆ, ਉਹਨਾਂ ਨੇ ਨੰਬਰ ਨੋਟ ਕੀਤਾ ਗੱਡੀ ਦਾ।
ਕੀ ਨਾਮ ਆ ਸਰ ਆਪਣਾ?
ਮੇਰਾ ਨਾਮ ਭਜਨ ਸਿੰਘ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਣਾ ਰਣਜੀਤ ਐਵਨਿਊ ਤੇ ਪੁਰਾਣੀ ਸਬਜ਼ੀ ਮੰਡੀ ਹੋਲਸੇਲ ਕੰਮ ਹੈਗਾ ਆਪਣਾ।
ਹਾਂਜੀ, ਮਤਲਬ ਕਿ ਜਿਹੜਾ ਕਿ ਤੁਹਾਡਾ ਅੱਜ ਜਿਹੜਾ ਕਿ ਕਹਿ ਲਓ ਕਿ ਇੱਕ ਵਰਕਰ ਵਾ, ਤਾਂ ਵਰਕਰ ਸੀ, ਜਦੋਂ ਸ਼ਾਮੀ ਕੰਮ ਤੋਂ ਆ ਰਿਹਾ ਤਾਂ ਸਾਰਾ ਹਾਦਸਾ ਕਿੱਦਾਂ ਵਾ- ਵਾਪਰਿਆ?
ਹਾਂ, ਸਾਡਾ ਵਰਕਰ ਆ। ਸਾਡੇ ਕੋਲ ਮਾਲ ਲੈ ਕੇ ਵੇਚਦੇ ਇਹ। ਸਵੇਰੇ ਮਾਲ ਮੇਰੇ ਕੋਲ ਲੈ ਗਿਆ ਤੀਹ ਪੈਂਤੀ ਹਜ਼ਾਰ ਦਾ ਫਰੂਟ ਵਾਸਤੇ ਤੇ ਵੇਚ ਕੇ ਰੇਹੜੀ ਭਰੀ ਪਈ ਸੀ ਮਾਲ ਦੀ, ਇਹ ਤੋਂ ਵਾਪਸ ਜਾ ਰਿਹਾ ਸੀਗਾ ਤੇ ਉਹ ਪਿੱਛੋਂ ਗੱਡੀ ਵਾਲਾ ਮਾਰ ਗਿਆ ਕੋਈ।
ਨਹੀਂ, ਇਹ ਗੱਡੀ ਵਾਲਾ ਖੜੀ ਇਹ ਰੇਹੜੀ ਤੇ?
ਗੱਡੀ ਖੜੀ ਸਾਈਡ ਕਰਕੇ ਰੋਟੀ ਇਹ ਲੈਣ ਗਿਆ ਸੀ ਵਿਚਾਰੇ।
ਤਾਂ ਇਸ ਸੰਬੰਧੀ ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਨ ਲਿਖਵਾਈ?
ਪੈਸਾ ਘੱਟੋ ਘੱਟ ਵੀ ਉਹਨਾਂ ਦਾ ਪੰਜਾਹ ਸੱਠ ਹਜ਼ਾਰ ਦਾ ਸਮਾਨ ਖਰਾਬ ਹੋ ਗਿਆ, ਦੋ ਰੇਹੜੀ ਟੁੱਟ ਗਈਆਂ ਹੈਗੀਆਂ। ਗਰੀਬ ਬੰਦੇ ਕਿੱਥੋਂ ਰੋਟੀ ਕੱਲ ਕੱਲ ਕਮਾਉਣਗੇ? ਉਹਨਾਂ ਖਰਚਾ ਪੂਰਾ ਕੀਤਾ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ।
ਨਹੀਂ, ਇਸ ਸੰਬੰਧੀ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ?
ਕੰਪਲੇਂਟ ਕਰ ਦਿੱਤੀ ਉਹਨਾਂ ਨੂੰ।
ਤਾਂ ਕੋਈ ਗੱਡੀ ਨੰਬਰ ਵੀ ਨੋਟ ਕੀਤਾ?
ਗੱਡੀ ਨੂੰ ਨੋਟ ਕਰਾਤਾ, ਲਿਖਾਤਾ ਨਾ ਉਹਨਾਂ ਨੂੰ।
ਕਿਹੜਾ ਕਿੰਨਾ ਗੱਡੀ ਨੰਬਰ ਸੀ?
ਗੱਡੀ ਨੰਬਰ ਪੀ ਬੀ ਜ਼ੀਰੋ ਨੌ ਏ ਐਮ ਅਠਾਨਵੇਂ ਚਾਰ।
ਤਾਂ ਹੁਣ ਤੁਸੀਂ ਪ੍ਰਸ਼ਾ
ਅਠਾਨਵੇਂ ਜ਼ੀਰੋ ਚਾਰ, ਅਠਾਨਵੇਂ
ਅਠਾਨਵੇਂ ਸੌ
ਅਠਾਨਵੇਂ ਜ਼ੀਰੋ ਚਾਰ।
ਜ਼ੀਰੋ।
ਚਾਰ। ਹਾਂ,
ਹਾਂਜੀ, ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਆ?
ਮੰਗ ਹੈ ਕਿ ਗਰੀਬਾਂ ਦੀ ਮਦਦ ਕੀਤੀ ਜਾਵੇ, ਇਹਨਾਂ ਨੂੰ ਨੁਕਸਾਨ ਬਹੁਤ ਹੋ ਗਿਆ। ਇੱਕ ਤਾਂ ਭਰਪਾਈ ਕਰਨਗੇ ਤੇ ਉਹ ਸਵੇਰੇ ਰੋਟੀ ਪਾਣੀ ਕਮਾਉਣਾ ਇਹਨਾਂ ਨੇ, ਇਹਨਾਂ ਨੂੰ ਹੈਲਪ ਕੀਤੀ ਜਾਵੇ। ਇਹਨਾਂ ਦਾ ਜਿਹੜਾ ਨੁਕਸਾਨ ਹੋਇਆ, ਨੁਕਸਾਨ ਉਹਨਾਂ ਨੂੰ ਦਿੱਤਾ ਜਾਵੇ।